ਪਿਛਲੇ ਦਿਨੀ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਅਤੇ ਡੇਰਾ ਭਰੋ ਮਜਾਰਾ ਦੇ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਨੂੰ ਇੱਕ ਵਿਅਕਤੀ ਵੱਲੋਂ ਫੋਨ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਾਰਨ ਸੰਗਤਾਂ ਵਿੱਚ ਭਾਰੀ ਰੋਸ ਹੈ ਅਤੇ ਇਸੇ ਨੂੰ ਲੈ ਕੇ ਹੁਣ ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਨੇ ਵੱਡੀ ਚੇਤਾਵਨੀ ਦਿੱਤੀ ਹੈ ਅਤੇ ਐਲਾਨ ਕੀਤਾ ਕਿ ਜੇਕਰ ਕੱਲ ਤੱਕ ਪੁਲਿਸ ਨੇ ਦੋਸ਼ੀ ਖਿਲਾਫ ਬਣਦੀ ਕਾਰਵਾਈ ਨਾ ਕੀਤੀ ਤਾਂ ਅਸੀਂ ਆਪ ਹੀ ਦੋਸ਼ੀ ਨੂੰ ਘਰੋਂ ਚੁੱਕ ਲਿਆਵਾਂਗੇ ਅਤੇ ਜੋ ਵੀ ਮਾਹੌਲ ਖਰਾਬ ਹੋਵੇਗਾ, ਉਸ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਮਹਾਪੁਰਸ਼ ਕੁਝ ਸੰਦੇਸ਼ ਆਪ ਜੀ ਨੂੰ ਦੇਣਾ ਚਾਹੁੰਦੇ ਨੇ। ਹਾਂਜੀ ਮਹਾਰਾਜ।
ਆਦਰਨੀय ਗੁਰੂ ਰੂਪ ਸਾਧ ਸੰਗਤ ਜੀਓ, ਸਾਹਿਬ ਕਮਾਲ ਜਗਤ ਜਗਤ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਵਿੱਤਰ ਗੋਦ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਪਤਾ ਹੀ ਸੀ ਹੈ ਕਿ ਅੱਜ ਧੰਨ ਧੰਨ ਸੰਤ ਬਾਬਾ ਖੁਸ਼ੀ ਰਾਮ ਜੀ ਮਹਾਰਾਜ ਸਾਲਾਨਾ ਬਰਸੀ ਸਮਾਗਮ ਜੋ ਕੱਲ ਅਖਬਾਰ ਦੇ ਵਿੱਚ ਦਿੱਤਾ ਗਿਆ ਸੀ, ਕਿਉਂਕਿ ਪਿਛ- ਪਿਛਲੇ ਦੋ ਕੁ ਮਹੀਨਿਆਂ ਤੋਂ ਮੈਨੂੰ ਜੋ ਆਪ ਜੀ ਨੂੰ ਪਤਾ ਵੀ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਔਰ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਤੇ ਨਹੀਂ ਕੀਤੀ। ਕੱਲ ਵੀ ਅਖਬਾਰ ਦੇ ਵਿੱਚ ਆਇਆ ਸੀ ਕਿ ਕੱਲ ਨੂੰ ਵੀ ਅਸੀਂ ਤੇ ਭੋਗ ਪਾ ਕੇ ਜਿਹੜਾ ਕੀਰਤਨ ਆ, ਅਸੀਂ ਰੋਡ ਦੇ ਉੱਤੇ ਮੇਨ ਮੇਨ ਰੋਡ ਜਾਮ ਕਰਕੇ ਉੱਥੇ ਮਨਾਇਆ ਜਾਵੇਗਾ। ਔਰ ਪ੍ਰਸ਼ਾਸਨ ਕੱਲ ਦਾ ਹਰਕਤ ਵਿੱਚ ਆਇਆ, ਕੱਲ ਦਾ ਫੋਨ ਕਰਦੇ ਆ, ਆਪਣੀਆਂ ਦੂਸਰਾ ਕਰਦੇ ਵੀ ਅਸੀਂ ਕੱਲ ਨੂੰ ਸ਼ਾਮ ਤੱਕ ਪਰਚਾ ਦਰਜ ਕਰ ਦੇਵਾਂਗੇ। ਸੰਗਤਾਂ ਨੇ ਬਹੁਤ ਉਤਾਵਲੀਆਂ ਸੀ ਵੀ ਅਸੀਂ ਚੂਲ ਤੇ ਜਾਣਾ, ਕਈ ਰਸਤੇ ਦੇ ਵਿੱਚ ਪਿੰਡੋਂ ਤੋਂ ਕਹਿੰਦੇ ਵੀ ਅਸੀਂ ਉੱਥੇ ਹੀ ਆਉਣਾ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇੱਕ ਸਾਡੇ ਮਾਇਆਵਤੀ ਜੀ, ਉਹ ਵੀ ਬੰਗਿਆਂ ਦੇ ਵਿੱਚ ਆ ਰਹੇ ਆ ਔਰ ਸਮਾਜਿਕ ਜਥੇਬੰਦੀਆਂ ਦੇ ਵੀ ਫੋਨ ਆਏ ਕਿ ਇਦਾਂ ਕਰਕੇ ਆਪਾਂ ਇਸ ਕਰਕੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਪੋਸਟ ਪੋਸਟਪੋਨ ਕਰਤਾ। ਤੇ ਜੇ ਕੱਲ ਨੂੰ ਤੱਕ ਪ੍ਰਸ਼ਾਸਨ ਨੇ ਕੋਈ ਹਰਕਤ ਨਾ ਕੀਤੀ, ਕੋਈ ਉੱਤੇ ਪਰਚਾ ਦਰਜ ਨਾ ਕੀਤਾ, ਤਾਂ ਕੱਲ ਤੋਂ ਬਾਅਦ ਫਿਰ ਉਹ ਜਿਹੜੀ ਕਾਰਵਾਈ ਸ਼ੁਰੂ ਹੋ ਗਈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕਿਸੇ ਨੇ ਵੀ ਖਾਲੀ ਹੱਥ ਨਹੀਂ ਜਾਣਾ। ਜੇ ਪ੍ਰਸ਼ਾਸਨ ਇਦਾਂ ਦੇ ਦਰਿੰਦਿਆਂ ਨੂੰ ਚੱਕ ਨਹੀਂ ਸਕਦਾ, ਉਹਨਾਂ ਨੂੰ ਸਜ਼ਾ ਨਹੀਂ ਦੇ ਸਕਦਾ, ਇੱਕ ਮੈਂ ਡੇਰੇਦਾਰ, ਇੱਕ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਪ੍ਰਧਾਨ ਹੋਣ ਦੇ ਨਾਤੇ ਆਮ ਲੋਕਾਂ ਦੀ ਕੀ ਜ਼ਿੰਦਗੀ ਆ, ਆਮ ਲੋਕ ਇਹਨਾਂ ਤੋਂ ਕੀ ਆਸ ਰੱਖ ਸਕਦੇ ਆ? ਤੇ ਕੱਲ ਨੂੰ ਤੋਂ ਬਾਅਦ ਜੋ ਤੁਹਾਨੂੰ ਸੁਨੇਹਾ ਦਿੱਤਾ ਜਾਊਗਾ ਵੀ ਖਾਲੀ ਹੱਥ ਨਹੀਂ ਆਉਣਾ। ਆਪਾਂ ਜੇ ਪੁਲਿਸ ਪ੍ਰਸ਼ਾਸਨ ਉਹਨੂੰ ਗ੍ਰਿਫਤਾਰ ਨਹੀਂ ਕਰਦੀ, ਆਪਾਂ ਨੂੰ ਘਰੋਂ ਚੱਕ ਲਿਆਣਾ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ।